ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਪਿੰਡ ਢਾਬ, ਇਹ ਢਾਬ ਬਾਹਮਣ ਵਾਲੇ ਦੇ ਨਾਲ ਹੈ ਤੇ ਨਾਲ ਹੀ ਪਿੰਡ ਇਹਦੇ ਲਾਲਿਆਣਾ। ਲਾਲਿਆਣਾ ਪਿੰਡ ਜਿਹੜਾ ਉਹ ਕੋਟਕਪੂਰੇ ਤੋਂ ਜਦੋਂ ਆਪਾਂ ਜੈਤੋ ਵੱਲ ਨੂੰ ਮੁੜਦੇ ਆ ਤਾਂ ਬਿਲਕੁਲ ਨਾਲ ਆ ਜਾਂਦਾ ਤੇ ਉੱਥੋਂ ਸੜਕ ਮੁੜਦੀ ਹੈ। ਇੱਕ ਪਾਸੇ ਢੈਪੀ ਪਿੰਡ ਵੀ ਹੈ। ਪਿੰਡ ਦੁਬਾਰਾ ਧਿਆਨ ਚ ਲਿਆ ਦਿਆਂ ਦੋਸਤੋ, ਕਿਉਂਕਿ ਇੱਧਰ ਦੋ ਤਿੰਨ ਢਾਬ ਨਾਂ ਦੇ ਪਿੰਡ ਹੈ। ਇਹ ਢਾਬ ਬਾਹਮਣ ਵਾਲੇ ਦੇ ਬਿਲਕੁਲ ਨਾਲ ਦਾ ਪਿੰਡ, ਮਤਲਬ ਕੋਟਕਪੂਰੇ ਤੋਂ ਮਸਾਂ ਹੀ 5-7 ਕਿਲੋਮੀਟਰ ਸਾਈਡ ਤੇ ਹਟਵਾਂ ਇਹ ਪਿੰਡ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ, ਇਹਦੇ ਕੋਲ ਘਰੇ ਗਾਵਾਂ ਤੇ ਮੱਝਾਂ ਅੰਦਰ ਬੱਧੀਆਂ ਤੁਸੀਂ ਦੇਖ ਲਓ, ਪਰ ਵਿਕਰੀ ਵਾਲੀ ਝੋਟੀ ਇਹ ਸਾਹਮਣੇ ਹੈ ਜਿਹੜੀ ਇਸ ਟਾਈਮ ਕੰਧ ਦੇ ਨਾਲ ਖਹਿ ਰਹੀ ਹੈ, ਕਿਉਂਕਿ ਪਸ਼ੂ ਜਿਹੜਾ ਮੱਝਾਂ ਖਾਸ ਕਰਕੇ ਇਹਨਾਂ ਨੂੰ ਸੁਭਾਅ ਹੁੰਦਾ ਇਸ ਤਰ੍ਹਾਂ ਦਾ। ਸੋ ਇਹ ਮੱਝ ਫੋਰ ਸੇਲ ਆ ਦੋਸਤੋ ਤੇ ਇਹਦੇ ਨਾਲ ਬੱਚਾ ਇਹ ਹੈ। ਸੋ ਆਓ ਜਾਣਕਾਰੀ ਲਈਏ, ਵੀਡੀਓ ਨੂੰ ਐਂਡ ਤੱਕ ਦੇਖਿਓ, ਜਿਹਨੂੰ ਪਸੰਦ ਆ ਜੂਗੀ ਇਹ ਝੋਟੀ ਉਹ ਵੀਰ ਤਸੱਲੀ ਕਰ ਸਕਦਾ ਹੈ, ਨੰਬਰ ਸਕਰੀਨ ਉੱਤੇ ਚੱਲਦਾ ਰਹੂਗਾ। ਆਓ ਡਿਟੇਲ ਪਹਿਲਾਂ ਪੁੱਛੀਏ। ਬਾਈ ਸਤਿ ਸ਼੍ਰੀ ਅਕਾਲ, ਨਾਮ ਦੱਸੀ ਵੀਰ ਆਪਣਾ।
ਸਤਿ ਸ੍ਰੀ ਅਕਾਲ ਜੀ। ਨਿਰਮਲ ਸਿੰਘ ਜੀ।
ਨਿਰਮਲ ਬਾਈ, ਅੱਜ ਇੱਕ ਇਹ ਮੱਝ ਆਪਾਂ ਵੇਚਣ ਲੱਗੇ ਆ, ਕਿੰਨਵਾਂ ਸੂਆ ਸੂਈ ਹੈ?
ਇਹ ਪਹਿਲਾ ਸੂਆ ਜੀ।
ਪਹਿਲਾ ਸੂਆ, ਪੱਕ ਕੇ ਸੂਈ ਹੈ ਫਿਰ?
ਹਾਂਜੀ ਹਾਂਜੀ ਹਾਂਜੀ, ਪੱਕ ਕੇ ਰਹੀ ਨਹੀਂ ਸੀ, ਕਿਸੇ ਦੇ ਰਿਸ਼ਤੇਦਾਰਾਂ ਤੋਂ ਹੀ ਲਿਆਂਦੀ ਹੈ, ਗੱਭਣ ਨਹੀਂ ਹੋਈ ਸੀਗੀ।
ਅੱਛਾ ਠੀਕ ਹੈ। ਅੱਛਾ ਬਾਈ, ਹੁਣ ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ 2.5 ਮਹੀਨਿਆਂ ਦੇ ਆਸੇ ਪਾਸੇ ਹੋ ਗਏ ਜੀ।
2.5 ਮਹੀਨੇ ਹੋ ਗਏ ਸੂਈ ਨੂੰ।
ਹਾਂਜੀ ਹਾਂਜੀ।
ਹੁਣ ਦੁੱਧ ਕਿੰਨਾ ਬਾਈ?
ਦੁੱਧ ਕਹਿਣ ਨੂੰ 12 ਕਹਿੰਦੇ, ਪਰ 11 ਕਿੱਲੋ ਸਹੀ ਦੁੱਧ ਹੈਗਾ ਹੁਣ।
11 ਕਿਲੋ ਦੁੱਧ ਹੁਣ ਹੈਗਾ।
ਹਾਂ ਹਾਂ, 11।
ਤਾਜੀ ਦਾ ਦੁੱਧ ਕਿੰਨਾ ਕਰਿਆ?
ਤਾਜੀ ਦਾ ਸਾਢੇ ਕੁ 12 ਸੀ, ਐਵੇਂ ਕਹਿ ਦਈਏ ਜਾਣੇ ਦੇ, ਕਿਉਂ ਬਾਹਲਾ ਉਦੋਂ ਬਿਮਾਰ ਚ ਹੋ ਗਈ ਸੀ ਥੋੜਾ ਜਿਹਾ, ਇੱਥੇ ਕਿਤੇ 12 ਕੇ 12.5 ਦੇ ਆਸੇ ਪਾਸੇ।
ਠੀਕ ਹੈ। ਅੱਛਾ ਠੀਕ ਹੈ। ਅੱਛਾ, ਹੁਣ 11 ਕਿਲੋ ਕੋਈ ਵੀ ਬੰਦਾ ਚੋ ਸਕਦਾ, ਦੋਨੇ ਟਾਈਮ ਮਿਲਦੀ ਹੈ, ਬੱਚੇ ਤੇ ਮਿਲਦੀ ਹੈ, ਬੱਚਾ ਕੱਟਾ ਹੈ ਨਾ?
ਹਾਂ, ਕੋਈ ਚੋ ਸਕਦਾ 11। ਹਾਂ, ਦੋਨੇ ਟਾਈਮ ਬੱਚੇ ਤੇ ਬੱਚੇ ਤੇ ਬੱਚੇ। ਹਾਂ, ਅਲਬਖਸ਼ ਦਾ ਬਲਜਿੰਦਰ ਦਾ ਹੀ ਟੀਕਾ ਭਰਿਆ, ਕਾਰਡ ਹੈਗਾ।
ਠੀਕ ਹੈ। ਅੱਛਾ, ਬਲਜਿੰਦਰ ਡਾਕਟਰ ਨੇ AI ਕੀਤੀ ਸੀ, ਅਲਬਖਸ਼ ਦਾ ਬੱਚਾ ਹੈ।
ਹਾਂ, ਵੀ ਉਹਦਾ ਟੀਕਾ ਭਰਿਆ ਸਾਰਾ, ਕਾਰਡ ਹੈਗਾ।
ਠੀਕ ਹੈ। ਅੱਛਾ, ਇਹ ਮਤਲਬ ਵੇਚਣ ਦਾ ਹੁਣ ਇਰਾਦਾ ਬਣ ਗਿਆ, 2.5 ਮਹੀਨੇ ਹੋ ਗਏ ਸੂਈ ਨੂੰ, ਕੋਈ ਕੜਤਨ ਕੜੂਤਨ ਚ ਤਾਂ ਨਹੀਂ ਮੱਝ?
ਨਹੀਂ ਨਹੀਂ, ਕੜੱਤਾ ਨਹੀਂ ਕੋਈ, ਉਹ ਗਾਈਆਂ ਹੈਗੀਆਂ ਦੋ, ਇੱਕ ਤਾਂ ਮੇਰੇ ਕੋਲੇ ਆਈਆਂ, ਇੱਕ ਬਲਜਿੰਦਰ ਨੇ ਹੀ ਦਵਾਤੀ, ਇੱਕ ਵਾਹਣ ਠੇਕੇ ਤੇ ਲੈ ਲਿਆ ਗਾਂ ਨੂੰ ਮੈਂ।
ਅੱਛਾ
ਵੀ ਇੰਨੇ ਪਸ਼ੂ ਹਾਂ, ਪਸ਼ੂ ਨਹੀਂ ਸਾਂਭੇ ਜਾਣੇ, ਫਾਇਦਾ ਕੀ ਘਰਦਿਆਂ ਤੋਂ ਇੰਨਾ।
ਅੱਛਾ, ਫਿਰ ਪਸ਼ੂ ਘਟਾਉਣ ਦਾ ਇਰਾਦਾ ਬਣ ਗਿਆ। ਸਹੀ ਹੈ ਬਾਈ। ਕੀ ਡਿਮਾਂਡ ਕਰਦੇ ਹੋ ਬਾਈ?
ਦੇ ਫੋਨ ਤੇ ਰੱਖ ਲਾਂਗੇ ਇਹਦਾ ਰੇਟ ਆ ਜਿਹੜੇ ਹਿਸਾਬ ਨਾਲ।
ਅੱਛਾ, ਇੱਕ ਹੋਰ ਗੱਲ ਦੱਸਦੀ ਵੀ ਇਹਦੀ AI ਹੋਈ ਹੈ ਜਾਂ ਨਹੀਂ? ਹਜੇ ਹੀਟ ਨਹੀਂ ਕੱਢੀ।
ਨਹੀਂ, ਹਜੇ ਹੀਟ ਹੀ ਨਹੀਂ ਕੱਢੀ ਬਈ ਇਹਨੇ। ਨਹੀਂ ਨਹੀਂ।
ਠੀਕ ਹੈ ਦੋਸਤੋ, 2.5 ਮਹੀਨੇ ਹੋ ਗਏ ਬਾਈ ਕਹਿੰਦਾ ਸੂਈ ਨੂੰ, ਸੂਆ ਪਹਿਲਾ ਹੈ, ਪੱਕ ਕੇ ਸੂਈ ਹੈ, ਦੁੱਧ 11 ਕਿਲੋ ਹੈਗਾ, 12.5 ਕਿਲੋ ਤਾਜੀ ਨੇ ਦਿੱਤਾ।
ਹਾਂ
ਇਹ ਇਹਦੇ ਨਾਲ ਬੱਚਾ ਅਲਬਖਸ਼ ਬੁੱਲ ਦਾ ਬੱਚਾ ਤੇ ਬਲਜਿੰਦਰ ਵੜਿੰਗ ਨੇ AI ਕੀਤੀ ਸੀਗੀ, ਉਹ ਕਾਰਡ ਬਣਿਆ ਹੋਇਆ ਅਲਬਖਸ਼ ਬੁੱਲ ਦੇ ਸਟਰਾ ਵਾਲਾ ਬਾਈ ਕੋਲ ਹੋਊਗਾ ਕਾਰਡ ਇਸ ਟਾਈਮ।
ਹਾਂ, ਉਹ ਕਾਟ ਹੈਗਾ।
ਉਹ ਤੋਰ ਕੇ ਮੱਝ ਦਿਖਾਣੇ, ਖੋਲੀ ਬਾਈ ਇਹਨੂੰ। ਢਾਂਚੇ ਬਹੁਤ ਸੋਹਣੇ ਦੀ ਮੱਝ ਹੈ, 11 ਕਿਲੋ ਦੁੱਧ ਆ ਦੋਸਤੋ ਤੇ ਪੱਕੇ ਹਵਾਨੇ ਦੇ ਵਿੱਚ ਹੈ, ਸਿੰਗ ਬਿਲਕੁਲ ਛੋਟਾ ਤੇ ਕੁੰਡਾ ਹੈ।
ਚੰਗਾ ਢਾਂਚਾ ਦਿਸਦਾ, ਸੋਹਣਾ ਸਟਰਕਚਰ ਇਸ ਮੱਝ ਦਾ। ਸੋ ਤੁਸੀਂ ਹਵਾਨਾ ਦੇਖੋਗੇ, ਫਿਕਸ ਜਿਹਾ, ਪੱਕੇ ਹਵਾਨੇ ਦੀ ਇਹ ਮੱਝ ਹੈ। ਅੰਦਰ ਬੱਧੀ ਸੀਗੀ ਦੋਸਤੋ, ਇਹਨੂੰ ਇੱਧਰਲੇ ਪਾਸੇ ਲਿਆਂਦਾ ਤੇ ਮਿਲਕਿੰਗ ਤੋਂ ਪਹਿਲਾਂ ਦੀ ਇਹ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ, ਚਵਾਈ ਹੋਣੀ ਹੈ। ਸੋ ਦੁੱਧ ਤੁਸੀਂ ਚੋ ਕੇ ਲੈ ਲਓਗੇ ਜਿੰਨਾ ਬਾਈ ਨੇ ਦੱਸਿਆ, 11 ਕਿਲੋ ਤੁਹਾਨੂੰ ਦੱਸਿਆ, ਤੇ ਉਹ ਵੀਰ ਕਹਿੰਦਾ ਵੀ ਭਾਵੇਂ ਚੋ ਕੇ ਦੋ ਟਾਈਮ ਲੈ ਲਿਓ ਜੇ ਆਪਦਾ ਤਸੱਲੀ ਤੁਸੀਂ ਕਰਨੀ ਹੈ।
ਹਾਂ, ਦੁੱਧ 11 ਕਿਲੋ।
ਇਸ ਸਾਈਡ ਤੋਂ ਤੁਹਾਨੂੰ ਇਹਦੇ ਥਣ ਜ਼ਰੂਰ ਮੈਂ ਇੱਕ ਵਾਰ ਦਿਖਾ ਦਿੰਦਾ, ਇਹ ਤਾਂ ਇਦਾਂ ਦਾ ਰਹੂਗਾ।
ਕਿਉਂ ਲੇਵਾ ਸ਼ੁਰੂ ਤੋਂ ਹੀ ਬੰਦ ਦੀ ਆ ਇਹ।
ਠੀਕ ਹੈ। ਸੋ ਇਹ ਬੰਦ ਹਵਾਨੇ ਦੀ ਮੱਝ ਹੈ ਦੋਸਤੋ, ਸ਼ੁਰੂ ਤੋਂ ਬਾਈ ਕਹਿੰਦਾ, ਤੇ ਦੁੱਧ ਚੰਗਾ ਦਿੰਦੀ, ਕਿਉਂਕਿ ਤਿਆਰ ਦੁੱਧ ਤੁਹਾਨੂੰ ਦੱਸਿਆ ਗਿਆ, ਚੋ ਸਕਦੇ ਹੋ।
ਹਾਂ।
ਇਹ ਇਹਦੇ ਨਾਲ ਕੱਟਾ ਹੈ। ਵੈਸੇ ਪਸ਼ੂ ਜ਼ਿਆਦਾ ਹੋ ਗਏ, ਬਾਈ ਨੇ ਜਿਵੇਂ ਤੁਹਾਨੂੰ ਦੱਸ ਹੀ ਦਿੱਤਾ ਵੀ ਇੱਕ ਤਾਂ ਖੇਤੀ ਜਿਹੜੀ ਉਹ ਠੇਕੇ ਦੇ ਉੱਤੇ ਬਾਈ ਨੇ ਹੋਰ ਵਾਹਣ ਰੱਖਿਆ। ਹੁਣ ਤੁਸੀਂ ਸਾਈਡ ਨੂੰ ਜਾਊ ਤਾਂ ਹਵਾਨਾ ਜ਼ਰੂਰ ਦੇਖ ਲਓ, ਇਦਾਂ ਦਾ ਹਵਾਨਾ ਦੋਸਤੋ ਇਸ ਮੱਝ ਦਾ। ਤੇ ਇਹ ਨਗ ਹੋਰ ਜਿਹੜੇ ਘਰੇ ਰੱਖੇ ਵੇ ਆ। ਬਾਕੀ ਜਗ੍ਹਾ ਵੀ ਜਿਹੜੀ ਮੇਰੇ ਖਿਆਲ ਚ ਬਾਈ ਕੋਲ ਗਰਮੀ ਦੀ ਰੁੱਤ ਦੇ ਹਿਸਾਬ ਤੇ ਇੰਨੀ ਕੁ ਬਣਦੀ ਹੈ ਜਿੰਨੇ ਪਸ਼ੂ ਇਸ ਟਾਈਮ ਅਵੇਲੇਬਲ ਹੈ।
ਹਾਂ ਹਾਂ।
ਸੋ ਨਗ ਇੱਕ ਦੋਸਤੋ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ ਸੀ। ਤੁਹਾਨੂੰ ਇਹ ਮੱਝ ਪਸੰਦ ਆਉਂਦੀ ਹੈ ਤਾਂ ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਕਾਲ ਕਰੋ। ਰੇਟ ਬਾਈ ਦੱਸ ਦੂਗਾ ਦੋਸਤੋ ਫੋਨ ਤੇ। ਦੁੱਧ ਸੱਜਰਾਂ ਜਿੰਨਾ ਹੀ ਹੈ, ਭਾਵੇਂ ਸੂਈ ਨੂੰ 2.5 ਮਹੀਨੇ ਹੋ ਗਏ ਹੈ, ਪਰ ਸੱਜਰਾਂ ਜਿੰਨਾ ਦੁੱਧ ਇਹ ਇਸ ਟਾਈਮ ਮੱਝ ਦੇ ਰਹੀ ਹੈ। ਤੇ ਕੀਮਤ ਇਹਦੀ ਤੁਹਾਨੂੰ ਸੱਜਰ ਦੇ ਮੁਕਾਬਲੇ ਇਹ ਘੱਟ ਕੀਮਤ 'ਚ ਮਿਲ ਜਾਣੀ ਹੈ, ਹਾਲਾਂਕਿ ਸਟਰਕਚਰ ਢਾਂਚਾ ਬੜਾ ਚੰਗਾ ਦਿਸਦਾ। ਸੋ ਅੱਜ ਦੀ ਵੀਡੀਓ ਦੀ ਇਹ ਮੱਝ ਵਿਕਾਊ ਸੀ, ਬਾਕੀ ਨਗ ਵੈਸੇ ਬਾਈ ਦੇ ਘਰੇ ਰੱਖੇ ਹੋਏ ਆ। ਧੰਨਵਾਦ।